ਮੰਤਰੀ ਸਾਹਿਬ ਦੀ ਵੀ ਮੁੱਖ ਮੰਤਰੀ ਤੱਕ ਜਿਹੜਾ ਇਹ ਆਪਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ।
ਮੰਤਰੀ ਕੁਲਦੀਪ ਸਿੰਘ ਧਾਰੀਵਾਲ ਦੇ ਗ੍ਰਹਿ ਵਿਖੇ ਜਿਹੜਾ ਸਾਡਾ ਪੀਸਫੁੱਲ ਇੱਕ ਘੰਟੇ ਦਾ ਧਰਨਾ ਤੇ ਉਹਦੇ ਮੰਗ ਪੱਤਰ ਸੀਗਾ, ਉਹ ਦੇਣ ਆਏ ਸੀ।
ਜ਼ਿੰਮੇਵਾਰੀ ਬਣਦੀ ਆ, ਜਿਹੜਾ ਵੀ ਰਾਜਾ ਹੁੰਦਾ ਉਹਦੀ ਜ਼ਿੰਮੇਵਾਰੀ ਹੁੰਦੀ ਵੀ ਆਪਣੀ ਪਰਜਾ ਦਾ ਮੈਂ ਖਿਆਲ ਕਿਸ ਤਰ੍ਹਾਂ ਰੱਖਣਾ। ਪਰ ਆਹ ਤੇ ਬਹੁਤ ਵੱਡੀ ਜਿਹੜੀ ਲੁੱਟ ਇੱਕ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਬਣਦੇ, ਉਹ ਆਪਣੇ ਘਰ ਹੀ ਭਰਦੇ ਨੇ, ਕਿਉਂਕਿ ਕਿਸੇ ਨੂੰ ਕੁਝ ਨਹੀਂ ਮਿਲਦਾ। ਤੇ ਇਸੇ ਕਰਕੇ ਤੇ ਅਸੀਂ ਫਿਰ ਆਪਣੀਆਂ ਨਾਅਰੇ ਲਾਉਣੇ ਨੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ ਤੇ ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੀ ਹੋ ਕੇ ਜਨਤਾ ਸਾਰੀ, ਕਿਉਂਕਿ ਬਹੁਤ ਵੱਡਾ ਸੰਕਟ ਜਿਹੜਾ ਹਰ ਇੱਕ ਬੰਨੇ। ਐਤਕੀ ਤੁਸੀਂ ਵੇਖੋਗੇ ਹੜ੍ਹਾਂ ਦੇ ਨਾਲ ਕਿੰਨਾ ਨੁਕਸਾਨ ਹੋਇਆ ਤੇ ਫਸਲ ਦਾ ਰੇਟ ਸਾਨੂੰ ਸਰਕਾਰ ਨੇ ਕੀ ਦਿੱਤਾ। ਬਹੁਤ ਗੱਲਾਂ ਵਿਚਾਰਨ ਵਾਲੀਆਂ ਨੇ, ਇਹਨਾਂ ਉੱਤੇ ਗੌਰ।
ਫਤਿਹ। ਅੱਜ ਜਿਹੜਾ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਦੇ ਗ੍ਰਹਿ ਵਿਖੇ ਜਿਹੜਾ ਸਾਡਾ ਪੀਸਫੁੱਲ ਇੱਕ ਘੰਟੇ ਦਾ ਧਰਨਾ ਤੇ ਉਹਦੇ ਮੰਗ ਪੱਤਰ ਸੀਗਾ, ਉਹ ਦੇਣ ਆਏ ਸੀ, ਕਿਉਂਕਿ ਜਿਹੜਾ ਖਟੜਾ ਬਿਜਲੀ ਬੋਰਡ ਐਕਟ ਵੀਹ ਸੌ ਪੱਚੀ ਆ, ਉਹਨੂੰ ਰੱਦ ਕਰਾਉਣ ਵਾਸਤੇ ਸੈਂਟਰ ਸਰਕਾਰ ਨੇ ਪੰਜਾਬ ਗਵਰਨਮੈਂਟ ਕੋ, ਸੂਬਾ ਸਰਕਾਰ ਕੋ ਸੁਝਾਅ ਮੰਗੇ ਸੀ ਔਰ ਇਹਨਾਂ ਨੇ ਕੋਈ ਵੀ ਸੁਝਾਅ ਦਿੱਤਾ, ਉਹਦੇ ਤੇ ਚੁੱਪੀ ਧਾਰੀ ਆ। ਤਾਂ ਕਰਕੇ ਐਸਕੇਐਮ ਨਾਨ ਪੋਲੀਟੀਕਲ ਜਿਹੜਾ ਉਹਨੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਬੂਹਿਆਂ ਅਗਾੜੀ ਖਿਲਾ ਜਾ ਕੇ ਘਰਾਂ ਦੇ ਵਿੱਚ ਮੰਗ ਪੱਤਰ ਦੇਣੇ ਸੀ। ਇੱਕ ਇੱਕ ਘੰਟੇ ਦਾ ਜਿਹੜਾ ਬਾਰਾਂ ਤੋਂ ਇੱਕ ਵਜੇ ਦਾ ਧਰਨਾ ਸੀ, ਉਹ ਲਾ ਕੇ ਉਹ ਦਿੱਤਾ ਗਿਆ। ਵੇਖੋ, ਸਰਕਾਰਾਂ ਲੋਕਾਂ ਦੀਆਂ ਬਣਾਈਆਂ ਔਰ ਲੋਕਾਂ ਕੋਲੋਂ ਸੁਝਾਅ ਲੈ ਕੇ ਸੈਂਟਰ ਸਰਕਾਰ ਨੇ ਮੰਗਿਆ ਕਿ ਚਿੱਪ ਵਾਲੇ ਮੀਟਰ ਕਿੰਨਾ ਕੁ ਘਾਤਕ ਆ ਔਰ ਪੂਰੀ ਦੁਨੀਆ ਦੇ ਵਿੱਚ ਰੌਲਾ ਪੈ ਚੁੱਕਾ ਕਿ ਜਿਹੜਾ ਚਿੱਪ ਵਾਲਾ ਮੀਟਰ ਆ, ਜਦੋਂ ਲੱਗ ਗਿਆ ਉਧਰ ਗਰੀਬ ਜਨਤਾ ਕੋਲੋਂ ਬਿੱਲ ਨਹੀਂ ਤਰਨਾ। ਔਰ ਜਿਹੜਾ ਬਿਜਲੀ ਬੋਰਡ ਆ, ਪ੍ਰਾਈਵੇਟ ਅਦਾਰਾ, ਜਨਤਕ ਅਦਾਰਾ ਆ, ਉਹਨੂੰ ਜਨਤਾ ਦਾ ਰਹਿਣ ਦਿੱਤਾ ਜਾਏ, ਉਹਨੂੰ ਪ੍ਰਾਈਵੇਟ ਨਾ ਦਿੱਤਾ ਜਾਏ। ਸਰਕਾਰ ਪੱਬਾਂ ਭਾਰ ਹੋਈ ਪਈ ਆ। ਇਸ ਕਰਕੇ ਅੱਜ ਜਿਹੜਾ ਸਾਡਾ ਇਹ ਅੱਜ ਦਾ ਪ੍ਰੋਗਰਾਮ ਸੀ, ਇਹ ਇੱਥੇ ਕਰਕੇ ਅਸੀਂ ਹੁਣ ਇੱਥੋਂ ਸਮਾਪਤੀ ਕਰਕੇ ਘਰਾਂ ਚਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।